ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀਆਂ ਵਿਖਾਉਣੀਆਂ, ਦੋ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਸੂਣ ਨੂੰ ਤਿਆਰ ਹੈ, ਕੁਛ ਕੁ ਦਿਨ ਲੈਂਦੀ, ਇਨਫੋਰਮੇਸ਼ਨ ਲੈ ਦੇਣਾ। ਮੁੱਲ ਜਮਾ ਜਾਇਜ਼ ਹੋਣਗੇ, ਛੋਟੇ ਭਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਂ ਬਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਿਓ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ, ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਕਿੰਨਵਾਂ ਸੂਆ,
ਇਹ ਦੂਜਾ ਸੂਆ, ਰੀਜਨਲ, ਛੇ ਦੰਦ ਮੂੰਹ ਤੋਂ ਆ।
ਕਿੰਨੇ ਕੁ ਦਿਨ ਲੈ ਜੂ,
ਦਿਨ ਹਜੇ ਸੱਤ ਪਏ ਆ। ਪਲੂਨ ਦੇ ਦੁੱਧ ਦਾ ਰਿਕਾਰਡ ਸੋਲਾਂ ਲੀਟਰ ਦਾ।
ਕਿੰਨਾ ਕੁ ਦੁੱਧ ਦੇ ਦੂ?
ਪਲੂਨ ਦੇ ਦੁੱਧ ਦਾ ਰਿਕਾਰਡ ਸੋਲਾਂ ਲੀਟਰ ਦਾ ਬਈ। ਗਵਾਂਢ ਪਿੰਡੋਂ ਹੀ ਲਈ ਵੀ ਆ, ਆਪਣੇ ਬਾਹਲੀ ਵਾਟੋਂ ਨਹੀਂ ਲਈ ਵੀ ਇਹ।
ਜਾਇਜ਼ ਜਿਹਾ ਮੁੱਲ
ਇਹ ਹਾਂ ਨਾ ਸਾਢੇ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਸਾਢੇ ਤਰਤਾਲੀ ਦੀ।
ਹਾਂ,
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਸੋਹਣੀ ਜਰਸੀ ਆ, ਬਦਾਮੀ ਰੰਗ ਦੀ, ਦੂਜਾ ਸੂਆ, ਸੋਲਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਆਪਦੇ ਗਵਾਂਢ ਪਿੰਡ ਚੋਂ ਹੀ ਲਈ ਹੈ, ਹਫਤੇ ਦੀ ਕੱਚੀ ਆ, ਸਾਢੇ ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਸੋਹਣੀ ਜਰਸੀ ਆ, ਮੱਝ ਵਰਗਾ ਦੁੱਧ ਦਊ, ਜਮਾਂ ਚਿੱਟਾ ਹਵਾਨਾ, ਸੋਹਣਾ ਖੁੱਲਾ ਭਾਂਡਾ।
ਮੁੱਲ ਕਰਾਉਣ ਨੂੰ ਤਾਂ ਬਈ ਛਿਆਲੀ ਹਜ਼ਾਰ ਕਰੀ ਜਾਂਦੇ, ਕੋਈ ਫਾਇਦਾ ਨਹੀਂ।
ਠੀਕ ਹੈ,
ਭਾਰ ਦੀ ਗਾਰੰਟੀ ਸਾਡੀ ਹੋਊ, ਭੂਰ ਪਿੱਛੇ ਦੀ ਸਾਡੀ ਹੋਊ, ਠੀਕ ਹੈ ਨਾ?
ਠੀਕ ਹੈ। ਭਾਰ ਦੀ ਬਾਈ ਕਹਿੰਦਾ ਤੇ ਭੂਰ ਛਿੱਟੇ ਦੀ, ਥਣਾਂ ਦੀ ਵੀਰ ਕਹਿੰਦਾ ਸਾਡੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਊਗੀ।
ਕੋਈ ਮੋਕ ਮਾਰਦੀ ਹੋਵੇ, ਕੋਈ ਪੱਠੇ ਨਾ ਖਾਵੇ, ਇਹਦੀ ਵੀ ਗਾਰੰਟੀ ਆ।
ਠੀਕ ਹੈ, ਇਹਦੀ ਵੀ ਗਾਰੰਟੀ।
ਹਾਂ,
ਬਾਈ ਕਹਿੰਦਾ ਮੋਕ ਮਾਰਦੀ ਹੋਵੇ, ਪੱਠੇ ਨਾ ਖਾਂਦੀ ਹੋਵੇ, ਇਹਦੀ ਵੀ ਸਾਡੀ ਗਾਰੰਟੀ ਹੈ। ਬਾਕੀ ਢੋਲ ਵਾਂਗੂ ਰੱਜੀ ਪਈ ਹੈ, ਕੁੱਖਾਂ ਤਾਂ ਜਾਵਾਂ। ਸੋਲਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਸਾਢੇ ਤਰਤਾਲੀ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਸਸਤੇ ਮੁੱਲ ਦੀ। ਦੂਜਾ ਸੂਆ, ਛੇ ਦੰਦ ਜਰਸੀ ਛਿੱਗੀ।
ਥਣ ਵੀ ਮੈਂ ਵਰਗਾ, ਇਹ ਨਹੀਂ ਕੋਈ ਥਣ ਮਾੜਾ।
ਹੂੰ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਾਣ ਹੈ। ਤਿਆਰ ਹੋਈ ਵੱਛੀ ਅਠਤਾਲੀ ਪੰਜਾਹ ਹਜ਼ਾਰ ਦੀ ਹੈ, ਬਿਲਕੁਲ ਸਸਤੇ ਮੁੱਲ ਦੀ ਵੱਛੀ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਗਰਮੀਓ ਗਰਮੀ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਸੋਲਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਣ ਨੂੰ ਤਿਆਰ ਹੈ ਤੇ ਦੋ ਪਰੇ ਤਾਜ਼ੀਆਂ ਸੂਈਆਂ ਜਰਸੀਆਂ। ਦੋ ਨੰਬਰ ਬਾਰੇ ਦੱਸ ਦੇ।
ਦੋ ਨੰਬਰ ਬਈ ਦੂਜਾ ਸੂਈ ਵਹਿੜੇ ਆ। ਇਹ ਆਪਣੇ ਘਰੇ ਸੂਈ ਆ, ਕੱਲ ਸੂਈ ਆ ਸੁਬਾਹ, ਠੀਕ ਹੈ ਨਾ?
ਹੂੰ, ਠੀਕ ਹੈ,
ਇਹਦੀਆਂ ਦੋ ਚਵਾਈਆਂ ਹੋ ਗਈਆਂ।
ਠੀਕ ਹੈ,
ਕੱਲ ਸੁਬਾਹ ਸੂਈ ਆ, ਜੇਰ ਪਈ ਆ ਬਾਰਾਂ ਇੱਕ ਵਜੇ ਤੋਂ ਬਾਅਦ ਚ ਆਪਾਂ ਹੱਥ ਨੇ ਚੋਈ ਆ।
ਠੀਕ ਹੈ।
ਹਾਂ, ਦੁੱਧ ਦੀ ਬੋਲੇ ਦੀ ਨੌ ਕਿਲੋ ਦੀ ਗਾਰੰਟੀ ਆ, ਦੋ ਟਾਈਮ ਚੋਲੀ ਆ।
ਨੌ ਕਿਲੋ ਬੋਲਾ ਤਿਆਰ ਆ।
ਮੈਂ ਕਹਿੰਦਾ ਕੋਈ ਚੋ ਕੇ ਤਿੰਨ ਟਾਈਮ, ਪੰਜ ਟਾਈਮ, ਸੱਤ ਟਾਈਮ, ਦਸ ਟਾਈਮ ਚੋ ਕੇ ਲੈ ਜੀ, ਤੇ ਆ ਕੇ ਬੋਲਾ ਬਣਾ ਕੇ ਵੇਖੇ ਸਿਲੰਡਰ ਤੇ ਰੱਖ ਕੇ, ਠੀਕ ਹੈ ਨਾ?
ਕਿੰਨਾ ਕੁ ਦੁੱਧ ਦੇ ਦੂ? ਠੀਕ ਹੈ।
ਕੱਲ ਦੀ ਸੂਈ ਆ, ਜੇਰ ਦੀ ਡਿਟੇਲ ਸਾਰਾ ਕੁਝ ਆਪਾਂ ਵਿਖਾ ਦਾਂਗੇ। ਬੱਚੇ ਦਾ ਨਾੜੂਆ ਹੀ ਵੇਖ ਲੈ, ਗਿੱਲਾ ਨਾੜੂਆ ਕੋਈ ਐ ਸੁੱਕਾ ਏ।
ਹੂੰ,
ਹਾਂ,
ਮੁੱਲ ਜਾਇਜ਼ ਇਹਦਾ ਵੀ ਜਮਾਂ ਜਾਇਜ਼ ਦੇ ਨਹੀਂ, ਗਰਮੀ ਬਹੁਤ ਹੈ।
ਇਹ ਬਈ ਚਾਲੀ ਹਜ਼ਾਰ ਦੀ ਦੇ ਦਾਂਗੇ ਯਾਰ।
ਦੋ ਨੰਬਰ ਚਾਲੀ ਹਜ਼ਾਰ ਦੀ, ਕੱਲ ਦੀ ਸੂਈ ਹੈ, ਦੋ ਚਵਾਈਆਂ ਹੋ ਗਈਆਂ, ਸ਼ਾਮ ਨੂੰ ਚੋਈ ਹੈ ਤੇ ਸਵੇਰ ਅੱਜ ਚੋਈ ਹੈ। ਨੌ ਕਿਲੋ ਕੰਡੇ ਵਾਲਾ ਬੌਲਾ ਤਿਆਰ ਹੈ। ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਛੇ ਟਾਈਮ ਚੋਲਿਓ, ਭਾਵੇਂ ਦਸ ਟਾਈਮ ਚੋਲਿਓ, ਪੰਜ ਦਿਨ ਬਣ ਜਾਂਦੇ ਆ।
ਬੋਲਾ ਨਹੀਂ ਹੋਊਗਾ ਵੀ ਜਿਹੜੀ ਦੁੱਧ ਨਹੀਂ ਹੋਊਗਾ, ਬੋਲਾ ਹੋਊਗਾ। ਬਣਾ ਲਾ ਆਲਾ ਸਿਲੰਡਰ ਇੱਥੇ ਹੋਊ, ਸਾਰਾ ਕੁਝ ਆਦਾ ਬਣਾ ਕੇ ਵੇਖ ਲੈ ਇੱਥੇ ਘਰੇ ਸਾਡੇ।
ਠੀਕ ਹੈ। ਬਾਈ ਕਹਿੰਦਾ ਉਹ ਰਸੋਈ 'ਚ ਸਿਲੰਡਰ ਪਿਆ ਆਪਣਾ, ਗੈਸ ਚੁੱਲ੍ਹਾ ਪਿਆ, ਤੇ ਅਗਲਾ ਆਪਦਾ ਦੁੱਧ ਧਰ ਲੇ, ਦੁੱਧ ਪਾਟੂਗਾ, ਬੌਲਾ ਹੈ, ਦੁੱਧ ਹੈ ਨਹੀਂ ਅਜੇ ਬਣਿਆ ਕਿਉਂਕਿ ਕੱਲ ਦੀ ਸੂਈ ਹੈ।
ਹਾਂ, ਬਾਕੀ ਡਿਟੇਲ, ਬਾਕੀ ਫੋਨ ਤੇ ਡਿਟੇਲ ਵੀ ਉੱਤੇ ਆ ਜਾਂਦੀ ਹੁੰਦੀ ਆ, ਇੰਨੇ ਟਾਈਮ ਦੀ ਸੂਈ, ਸਾਰਾ ਕੁਝ ਆਪਣੀ ਵੀਡੀਓ ਬਣੀ ਹੋਊ।
ਵੀਡੀਓ ਬਣੀ ਵੀ ਹੈ ਜਦੋਂ ਬਾਈ ਕਹਿੰਦਾ ਤਾਜੀ ਸੂਈ ਹੈ, ਜੇਰ ਪੈ ਗਈ ਹੈ, ਥਣ ਸੋਹਣਾ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਮੇਲ ਕਾਫ ਮਗਰ।
ਬੱਚਾ ਮਗਰਾ
ਮੁੱਲ
ਮੋਲੇ ਹਾਂ ਨਾ ਦੇਵਾਂਗੇ ਚਾਲੀ ਹਜ਼ਾਰ ਦੀ, ਸੌ ਰੁਪਈਆ ਛੋੜ ਕਰ ਦਾਂਗੇ।
ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ, ਸੌ ਰੁਪਿਆ ਛੋੜ ਕਰੂੰਗਾ, ਦੋ ਸੌ ਕਰ ਦੂ, ਕੋਈ ਗੱਲ ਨਹੀਂ, ਆ ਜਾਓ ਬੇਫਿਕਰ ਹੋ ਕੇ। ਨੌ ਕਿਲੋ ਬੌਲੀ ਤਿਆਰ ਆ, ਹਵਾਨਾ ਸੋਹਣਾ ਵੱਡਾ, ਕੱਲ ਦੀ ਸੂਈ ਆ।
ਬੱਚਾ ਲਾ ਕੇ ਧਾਰਾ ਮਾਰ ਕੇ ਵਿਖਾ ਲਈਏ ਬਈ।
ਵਿਖਾ ਦੇ। ਚਵਾਈ ਬਾਈ ਦੱਸਦਾ ਪੂਰੀ ਚੰਗੀ ਆ, ਧਾਰਾ ਮਾਰ ਕੇ ਬਾਈ ਕਹਿੰਦਾ ਵਿਖਾ ਦਿੰਦੇ, ਬੱਚਾ ਛੱਡ ਲਿਆ ਵੀਰ ਨੇ, ਹੁਣ ਤੁਹਾਨੂੰ ਧਾਰਾ ਮਾਰ ਕੇ ਵਿਖਾ ਦੂਗਾ। ਚਵਾਈ ਇੱਕ ਨੰਬਰ, ਚਾਲੀ ਹਜ਼ਾਰ ਦੀ ਦੇ ਦੇਣੀ ਆ। ਦੋ ਨੰਬਰ ਜਰਸੀ, ਨੌ ਕਿਲੋ ਬੌਲੀ ਬਾਈ ਕਹਿੰਦਾ ਤਿਆਰ ਆ। ਆ ਦੋਸਤੋ ਵੇਖ ਲਓ, ਚਵਾਈ ਪੂਰੀ ਚੰਗੀ, ਮੋਟੀ ਧਾਰ, ਹੂੰ ਕੋਈ ਭੂਰ ਨਹੀਂ, ਛਿੱਟਾ ਨਹੀਂ।
ਯਾਰ ਗਾਰੰਟੀ ਹੋਊ ਥਾਂ ਦਾ, ਕੋਈ ਹੱਥ ਨਾ ਲਾਵੇ।
ਥਣਾ ਦੀ ਬਾਈ ਕਹਿੰਦਾ ਗਾਰੰਟੀ ਹੋਊ, ਕੋਈ ਹੱਥ ਵੀ ਨਾ ਲਾਵੇ, ਇੰਨੀ ਤਸੱਲੀ ਹੈ।
ਬਾਕੀ ਲੇਵਾ ਹੀ ਦੱਸੀ ਜਾਂਦਾ ਗਾਂ ਦਾ ਯਾਰ, ਕੋਈ ਹੋਈ ਨਹੀਂ।
ਹਾਂ, ਅਮਰੀਕਨ ਵਰਗਾ ਲੇਵਾ।
ਤੜਕੇ ਸਾਢੇ ਪੰਜ ਦੀ ਚਵਾਈ ਹੋਈ ਵੀ ਆ, ਸਾਢੇ ਪੰਜ ਤੋਂ ਸਾਢੇ ਪੰਜ ਟਾਈਮ ਲਾ ਕੇ ਕੋਈ ਮਰਜ਼ੀ ਚੋਲੇ।
ਸਾਢੇ ਪੰਜ ਸੁਬਾਹ ਚਵਾਈ ਹੋਈ ਹੈ ਤੇ ਦਸ ਵੱਜ ਕੇ ਬਵੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ, ਗਿਆਰਾਂ ਵਜੇ ਚ ਅੱਠ ਮਿੰਟ ਰਹਿ ਗਏ ਆ।
ਪੰਜ ਘੰਟੇ ਹੋ ਗਏ ਆ ਜਾਣੀ ਵੀ ਚਵਾਈ ਹੋਈ ਨੂੰ ਗਾਂ ਦੀ।
ਸਹੀ ਆ।
ਹਾਂ,
ਇਹਦਾ ਕਹਿੰਦਾ ਸੂਆ।
ਇਹ ਵੀ ਦੂਜਾ ਸੂਆ ਏ, ਠੀਕ ਆ।
ਹੂੰ
ਇਹ ਆਪਾਂ ਸੂਈ ਸਵਾਈ ਲਈ ਆ, ਜੇ ਵੱਲੋਂ ਸਾਫ ਆ ਗਾਂ, ਕੋਈ ਐਂ ਵੀ ਗੰਦ ਮੰਦ ਜਿਹਾ ਸਿੱਟਣੋਂ ਹਟ ਗਈ ਆ, ਠੀਕ ਆ ਨਾ।
ਹੂੰ ਕਿੰਨਾ
ਕੜ ਚੱਲਣਾ ਹਜੇ। ਸੂਈ ਨੂੰ ਸੂਈ ਨੂੰ ਸੱਤਵਾਂ ਦਿਨ ਆ, ਦਸ ਕਿਲੋ ਦੁੱਧ ਹਾਜ਼ਰ ਆ।
ਜਾਇਜ਼ ਮੁੱਲ?
ਇਹ ਦੇ ਦਾਂਗੇ ਪੈਂਤੀ ਹਜ਼ਾਰ ਦੇ।
ਤਿੰਨ ਨੰਬਰ ਥੱਲੇ ਦਸ ਕਿਲੋ ਦੁੱਧ ਤਿਆਰ ਹੈ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਤਿੰਨ ਨੰਬਰ ਦੇ ਦੇਣੀ ਆ।
ਇਹ ਕੱਦ ਚ ਤੇ ਦੋਵਾਂ ਨਾਲੋਂ ਹੀ ਵੱਡੀ ਆ।
ਠੀਕ ਹੈ, ਮੁੱਲ ਇਹਦਾ ਪੈਂਤੀ ਹਜ਼ਾਰ। ਪੰਜ ਕਿਲੋ ਸੁਬਾਹ ਦੁੱਧ ਹੈ, ਪੰਜ ਕਿਲੋ ਸ਼ਾਮ ਨੂੰ, ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਭਾਵੇਂ ਜਿੰਨੇ ਟਾਈਮ ਮਰਜ਼ੀ ਚੋਲਿਓ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ।
ਪੂਰੀ ਸੀਲ।
ਸੀਲ ਸੌ ਪੂਰੀ ਆ।
ਆਥਣ ਵੇਲੇ ਦੀ ਵੀਡੀਓ ਭੇਜ ਦਾਂਗੇ ਜਿਹੜਾ ਕੋਈ ਸੌਦਾ ਕਰੂਗਾ।
ਠੀਕ ਆ।
ਐ ਨਾ ਆਥਣ ਤਣੀ ਹੁੰਦੀ ਫੁੱਲ ਗਾਂ।
ਸ਼ਾਮ ਦੀ ਬਾਈ ਕਹਿੰਦਾ ਵੀਡੀਓ ਭੇਜ ਦਿਆਂਗੇ, ਗਿਆਰਾਂ ਵਜੇ ਚ ਅੱਠ ਮਿੰਟ ਪਏ ਆ ਜੇ। ਪੈਂਤੀ ਹਜ਼ਾਰ ਦੀ ਦੇ ਦੇਣੀ ਆ ਤਿੰਨ ਨੰਬਰ। ਇਦੂ ਘੱਟ ਮੁੱਲ ਜਦੋਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ। ਦਸ ਕਿਲੋ ਦੁੱਧ ਹੈ, ਪੰਜ ਕਿਲੋ ਸੁਬਾਹ, ਪੰਜ ਕਿਲੋ ਸ਼ਾਮ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਦੀਆਂ ਤਿੰਨ ਵਹਿੜਾਂ, ਦੋ ਜਰਸੀਆਂ ਤਾਜ਼ੀਆਂ ਸੂਈਆਂ ਸੂਈਆਂ। ਇਧਰ ਘਾਣਾ ਮਾਣਾ ਵੀ ਆ ਗਿਆ ਪੱਠੇ ਲੈ ਕੇ।
ਇਹਦੀਆਂ ਵੀ ਧਾਰਾਂ ਮਾਰ ਕੇ ਵਿਖਾ ਦਿੰਦੇ ਆ।
ਮਾਰ ਦੇ ਚੱਲ, ਬਹਿ ਜਾ, ਆਈਂ ਬਹਿ ਜਾ, ਕੋਈ ਨਾ, ਬੱਚੇ ਨੂੰ ਕੀ ਆ, ਇਹ ਨਹੀਂ ਕਹਿਣਾ ਕਰਮਾਂ ਵਾਲੀ ਨੇ।
ਪਸ਼ੂ ਪਸਮਾ ਕੇ ਤੇ ਬਸ ਸੋਹਣਾ ਲੱਗਦਾ।
ਚਵਾਈ ਇਹਦੀ ਵੀ ਪੂਰੀ ਚੰਗੀ ਆ, ਚਿੱਟਾ ਦੁੱਧ ਮੱਝਾਂ ਵਰਗਾ। ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ ਕਰਕੇ ਤਾਂ ਹੀ ਡਿਮਾਂਡ 'ਚ ਵੱਧ ਰਹਿੰਦੀਆਂ। ਮੋਗੇ ਵਾਂਗੂ ਆਉਂਦੀ ਆ, ਪੈਂਤੀ ਹਜ਼ਾਰ ਦੀ ਦੇ ਦੇਣੀ ਆ ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਜਰਸੀਆਂ। ਇੱਕ ਗੱਭਣ ਸਾਢੇ ਤਰਤਾਲੀ ਹਜ਼ਾਰ ਦੀ, ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ, ਨਾਲ ਦੇ ਪਿੰਡੋਂ ਹੀ ਲਈ ਆ। ਤੇ ਦੋ ਤਾਜ਼ੀਆਂ ਸੂਈਆਂ ਜਰਸੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ। ਇੱਕ ਪੈਂਤੀ ਹਜ਼ਾਰ ਦੀ, ਤਿੰਨ ਨੰਬਰ, ਇਦੂ ਘੱਟ ਮੁੱਲ 'ਚ ਫਿਰ ਦਿੰਦਾ ਵੀ ਕੌਣ ਆ। ਤਿੰਨ ਨੰਬਰ ਥੱਲੇ ਦਸ ਕਿਲੋ ਦੁੱਧ ਆ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ, ਲੁੱਟ ਲਓ ਮੇਲਾ ਮਿੱਤਰੋ। ਸਤਿ ਸ੍ਰੀ ਅਕਾਲ।